ਕਿਹਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਦੜੇ ਸੱਟੇ ਦੀ ਦੁਕਾਨਾਂ ਦੀਆਂ, ਜਿੱਥੇ ਸ਼ਰੇਆਮ ਲਾਟਰੀ ਦਾ ਕੰਮ ਕਰਨ ਦਾ। ਬ੍ਰਦਰ, ਕੀ ਕਰਨ ਆਏ ਸੀਗੇ ਇੱਥੇ? ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਗੱਲਬਾਤ ਕਰ ਲੈਂਦੇ ਆ ਇੱਥੇ ਲੋਕਾਂ ਦੇ ਨਾਲ ਵੀ। ਬੰਦ ਕਰ। ਬ੍ਰਦਰ, ਕੀ ਨਾਮ ਹੈ ਤੁਹਾਡਾ?
ਜੀ ਭਾਈ ਮੋਨੂ।
ਕੀ ਦੁਕਾਨ ਆ ਭਾਜੀ?
ਭਾਈ ਦੁਕਾਨ ਦਾ ਸੁਧੀਰ ਭਾਈ ਦੇ ਨਾਂ ਦਾ ਹੀ ਆ।
ਸੁਧੀਰ ਦੀ ਦੁਕਾਨ ਹੈ?
ਹਾਂਜੀ ਹਾਂਜੀ।
ਕਿੰਨਾ ਸਮਾਂ ਹੋ ਗਿਆ ਭਾਜੀ ਇੱਥੇ ਕੰਮ ਕਰਦੇ ਨੂੰ ਤੁਹਾਨੂੰ?
ਭਾਈ ਆਈ ਮਹੀਨਾ ਕੁ ਹੋਇਆ ਜੀ, ਹੋਇਆ ਦੁਬਾਰਾ ਖੁੱਲੀ ਦੁਕਾਨ।
ਇੱਕ ਮਹੀਨੇ ਤੋਂ ਕੋਈ ਪੁਲਿਸ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਇੱਥੇ ਆ ਰਿਹਾ?
ਭਾਈ ਆ ਤਾਂ ਰਹੇ ਆ, ਤੁਹਾਨੂੰ ਪਤਾ ਹੀ ਸਭ।
ਪਰ ਕੁਝ ਕਹਿੰਦੇ ਨਹੀਂ?
ਨਹੀਂ ਕਹਿੰਦੇ, ਤੁਹਾਨੂੰ ਪਤਾ ਹੀ ਆ।
ਸੁਧੀਰ ਭਾਈ ਦਾ ਜ਼ਿਆਦਾ ਪਿਆਰ ਲੱਗਦਾ ਕਿ ਨਹੀਂ?
ਨਹੀਂ ਨਹੀਂ, ਪਿਆਰ ਦੀ ਤਾਂ ਗੱਲ ਪਤਾ ਨਹੀਂ ਸਾਨੂੰ ਭਾਈ, ਤੁਹਾਨੂੰ ਪਤਾ ਹੀ ਸਭ।
ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਇੱਥੇ ਦੇਖ ਸਕਦੇ ਹੋ ਕਿ ਦੜੇ ਸੱਟੇ ਲਾਟਰੀ ਜਿਹੜੀ ਇੱਥੇ ਸ਼ਰੇਆਮ ਲਿਖੀ ਜਾ ਰਹੀ ਹੈ। ਜਿਹੜੀ ਬਲੈਕ ਮਨੀ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿਹੜੀ ਗੱਲੇ ਦੇ ਵਿੱਚ ਇਹਨਾਂ ਨੇ ਇਕੱਠੀ ਕੀਤੀ ਹੋਈ ਹੈ। ਹੈਰਾਨਗੀ ਵਾਲੀ ਗੱਲ ਹੈ ਕਿ ਜੇ ਗੱਲ ਕਰੀਏ, ਸੂਤਰ ਜਿਹੜੇ ਸਾਨੂੰ ਦੱਸਦੇ ਆ ਕਿ ਜਿਹੜੀ ਇਹ ਦੁਕਾਨ ਹੈ, ਜਦੋਂ ਸੁਧੀਰ ਚਲਾਉਂਦਾ ਸੀਗਾ ਤੇ ਰਮਨ ਅਰੋੜੇ ਦਾ ਜਿਹੜਾ ਹੱਥ ਉਹਦੇ ਜਿਹੜਾ ਹੱਥ ਉਹਦੇ ਸਿਰ ਤੇ ਸੀਗਾ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਰਮਨ ਅਰੋੜੇ ਨੂੰ ਵਿਜੀਲੈਂਸ ਨੇ ਅਰੈਸਟ ਕਰ ਲਿਆ, ਜੇਲ੍ਹ ਦੇ ਵਿੱਚ ਵੀ ਭੇਜ ਦਿੱਤਾ। ਕਿ ਇਹ ਕੋਈ ਖੇਡ ਸੀਗਾ? ਸਰਕਾਰ ਨੇ ਰਮਨ ਅਰੋੜੇ ਨੂੰ ਮੋੜੇ ਮੋਹਰੇ ਕਰਕੇ ਕਿਤੇ ਇਹ ਤਾਂ ਨਹੀਂ ਕਿ ਦੋ ਨੰਬਰ ਦੇ ਕੰਮ ਖੁਲਵਾ ਲਏ, ਉਸ ਤੋਂ ਬਾਅਦ ਵਾਹ ਵਾਹੀ ਖੱਟਣ ਲਈ ਰਮਨ ਅਰੋੜੇ ਨੂੰ ਅੰਦਰ ਕਰਤਾ। ਪਰ ਜਿਹੜੇ ਕਾਲੇ ਕਾਰਨਾਮੇ ਕੰਮ ਹੈ, ਅੱਜ ਵੀ ਇੱਥੇ ਚੱਲ ਰਹੇ ਆ, ਜਿਹਦਾ ਸਬੂਤ ਸ਼ਰੇਆਮ ਤੁਹਾਨੂੰ ਦਿਖਾ ਰਹੇ ਆ। ਚਾਰਟ ਤੁਹਾਨੂੰ ਦਿਖਾਉਂਦੇ ਆ ਕਿ ਵਿਅਕਤੀ ਦਾ ਕਹਿਣਾ ਇਹ ਹੈ ਕਿ ਇੱਕ ਮਹੀਨੇ ਤੋਂ ਕੰਮ ਕਰ ਰਹੇ ਆ, ਪਰ ਚਾਰਟ ਦੇ ਨੰਬਰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਪੁਰਾ ਕਿੰਨਾ ਜ਼ਿਆਦਾ ਇੱਥੇ ਸਮਾਂ ਹੋ ਚੁੱਕਾ ਹੈ। ਸੋ ਹੈਰਾਨਗੀ ਵਾਲੀ ਗੱਲ ਹੈ ਕਿ ਪ੍ਰਸ਼ਾਸਨ ਜਿਹੜਾ ਹੈ ਕਿਉਂ ਇਸ ਕੰਮਾਂ ਦੇ ਉੱਤੇ ਰੋਕ ਨਹੀਂ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਵਿਅਕਤੀ ਇੱਥੇ ਬੈਠੇ ਆ, ਇਹ ਆਪਣੇ ਦਿਹਾੜੀਦਾਰ ਬੰਦੇ ਆ, ਹਰ ਕੋਈ ਆਪਣਾ ਆਪਣਾ ਪਰਿਵਾਰ ਪਾਲਦਾ, ਇਹ ਕੰਮ ਕਰਦਾ। ਭਾਜੀ, ਕਿੰਨੀ ਦਿਹਾੜੀ ਹੈ ਤੁਹਾਡੀ?
ਭਾਈ ਸੱਤ ਸੌ।
ਭਾਜੀ, ਸੱਤ ਸੌ ਦਿਹਾੜੀ ਦੇ ਵਿੱਚ ਤੁਸੀਂ ਇੱਥੇ ਕੰਮ ਕਰਦੇ ਪਏ ਹੋ, ਠੀਕ ਹੈ, ਤੁਸੀਂ ਆਪਣੇ ਬੱਚੇ ਪਾਲਦੇ ਪਏ ਹੋ, ਤੁਸੀਂ ਆਪਣਾ ਕੰਮ ਕਰ ਰਹੇ ਹੋ, ਪਰ ਹੈ ਤਾਂ ਕੰਮ ਇਹ ਦੋ ਨੰਬਰ ਦਾ ਹੀ ਹੈ।
ਹਾਂਜੀ ਹਾਂਜੀ।
ਕੱਲ੍ਹ ਨੂੰ ਜਦੋਂ ਪਰਚਾ ਪੈਂਦਾ, ਉਹ ਵੀ ਤੁਹਾਡੇ ਉੱਤੇ ਪੈਂਦਾ।
ਹਾਂਜੀ।
ਤੇ ਸੱਤ ਸੌ ਰੁਪਏ ਦੇ ਵਿੱਚ ਆਪਣੇ ਉੱਤੇ ਪਰਚਾ ਪਾਉਣਾ ਕਿੰਨੀ ਕਿੰਨੀ ਕੁ ਜਾਇਜ਼ ਗੱਲ ਹੈ ਇਹ?
ਕੀ ਕਰੀਏ, ਕੰਮ ਕਾਰ ਤੁਹਾਨੂੰ ਪਤਾ ਹੈ ਇੰਨੇ ਹੈ ਨਹੀਂ ਕਿ ਫਿਰ ਇੱਥੋਂ ਥੋੜ੍ਹੀ ਦਿਹਾੜੀ ਵਧੀਆ ਮਿਲ ਜਾਂਦੀ, ਤਨਖਾਹ ਵਧੀਆ ਮਿਲ ਜਾਂਦੀ ਹੈ।
ਸਰਕਾਰ ਰੋਜ਼ਗਾਰ ਨਹੀਂ ਦੇ ਪਾ ਰਹੀ ਕਿਤੇ ਨਾ ਕਿਤੇ, ਸ਼ਾਇਦ ਇਸ ਕਰਕੇ ਵੀ ਇਹ ਚੀਜ਼ ਹੋ ਰਹੀ ਹੈ।
ਇਸ ਕਰਕੇ ਵੀ ਹਾਂਜੀ, ਇਸ ਕਰਕੇ ਭਾਜੀ।
ਇਸੇ ਕਰਕੇ ਇਹ ਚੀਜ਼।
ਹਾਂਜੀ ਹਾਂਜੀ।
ਭਾਜੀ, ਰਮਨ ਅਰੋੜੇ ਦਾ ਕੀ ਸਿਸਟਮ ਸੀਗਾ ਇੱਥੇ? ਕਿਉਂਕਿ ਤੁਹਾਨੂੰ ਕਾਫੀ ਸਮਾਂ ਹੋ ਗਿਆ।
ਪਤਾ ਹੀ ਨਹੀਂ ਆਪਾਂ ਨੂੰ, ਆਪਾਂ ਨੂੰ ਪਤਾ ਹੀ ਨਹੀਂ।
ਉੱਦਾਂ ਵੈਸੇ ਰਿਲੇਸ਼ਨ ਵਧੀਆ ਸੀਗੇ?
ਨਹੀਂ ਪਤਾ, ਨਹੀਂ ਪਤਾ ਆਪਾਂ ਨੂੰ ਜਿਹੜੀ ਚੀਜ਼ ਦਾ ਪਤਾ ਹੀ ਨਹੀਂ, ਆਪਾਂ ਕਿੱਦਾਂ ਕਹਿ ਦਈਏ? ਆਪਾਂ ਨੂੰ ਜਿਹੜੀ ਚੀਜ਼ ਦਾ ਪਤਾ, ਆਪਾਂ ਉਹ ਕਹਿ ਦੇਵਾਂਗੇ।
ਕਿਹਦੀ ਦੁਕਾਨ ਹੈ?
ਸੁਧੀਰ ਭਾਈ।
ਕਿੱਥੇ ਰਹਿੰਦਾ ਭਾਜੀ ਇਹ ਸੁਧੀਰ?
ਸੁਧੀਰ ਭਾਈ ਠੀਕ ਨਹੀਂ ਅੱਜ ਕੱਲ੍ਹ।
ਨਹੀਂ ਨਹੀਂ, ਰਹਿੰਦਾ ਕਿੱਥੇ ਹੈ ਭਾਜੀ?
ਕਿੱਥੇ ਰਹਿੰਦੇ, ਆਪਾਂ ਉਹਨਾਂ ਦੇ ਕਹਿਣ ਤੇ ਲੱਗੇ।
ਹੋਰ ਕਿੱਥੇ ਕਿੱਥੇ ਸੁਧੀਰ ਦੀਆਂ ਦੁਕਾਨਾਂ ਆ?
ਫਿਲਹਾਲ ਦੀ ਘੜੀ ਤਾਂ ਮੈਂ ਇੱਥੇ ਬੈਠਾ ਆ, ਬੱਸ ਬੱਸ ਸਟੈਂਡ ਸੀ ਪਹਿਲਾਂ ਬੰਦ ਹੋ ਗਈ, ਤੁਹਾਨੂੰ ਪਤਾ ਹੀ ਹੈ।
ਅੱਛਾ, ਉਧਰ ਵੀ ਚੱਲਦੀ ਵੀ ਸੀ?
ਬੰਦ ਸੀ।
ਤੇ ਇਹ ਹਜੇ ਫਿਲਹਾਲ ਚੱਲਦੀ ਪਈ ਹੈ।
ਫਿਲਹਾਲ ਇਹ
ਏਰੀਆ ਕਿਹੜਾ, ਚਾਰ ਨੰਬਰ ਦਾ ਪੈਂਦਾ?
ਇਹ ਮੇਰੇ ਹਿਸਾਬ ਨਾਲ ਚਾਰ ਹੀ, ਹਾਂ ਚਾਰ ਹੀ ਪੈਂਦਾ।
ਸੋ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਖਬਰਾਂ ਪ੍ਰਕਾਸ਼ਿਤ ਹੋ ਰਹੀਆਂ, ਚਾਰ ਨੰਬਰ ਦੇ ਐਸਐਚਓ ਵੀ ਬਦਲ ਦਿੱਤੇ ਗਏ ਆ, ਕਿਉਂਕਿ ਕਾਫੀ ਖਬਰਾਂ ਜਿਹੜੀਆਂ ਆਵਾਂ, ਜੇ ਖਬਰਾਂ ਦੀ ਦੇਖੀਏ ਤੇ ਖਬਰਾਂ ਦੇ ਵਿੱਚ ਕਾਫੀ ਇਹ ਗੱਲਾਂ ਆ ਰਹੀਆਂ ਕਿ ਜਿਹੜਾ ਐਸਐਚਓ ਸੀਗਾ ਚਾਰ ਨੰਬਰ ਦੇ ਵਿੱਚੋਂ ਕਿਤੇ ਰਮਨ ਅਰੋੜੇ ਦੇ ਨਾਲ ਲੱਗ ਕੇ ਜਿਹੜਾ ਸਾਰਾ ਕੰਮ ਕਰਵਾਉਂਦਾ ਸੀਗਾ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਰਮਨ ਅਰੋੜਾ ਚੱਲ ਗਿਆ, ਪਰ ਸੈਟਿੰਗ ਜਿਹੜੀ ਹੈ ਅੱਜ ਵੀ ਉੱਥੇ ਹੀ ਜਿਹੜੀ ਹੈ ਖੜੀ ਹੈ, ਜਿਸ ਹਿਸਾਬ ਨਾਲ ਤੁਹਾਨੂੰ ਦੇਖ ਦੇਖ ਸਕਦੇ ਹੋ ਕਿ ਦੁਕਾਨਾਂ ਜਿਹੜੀਆਂ ਇਹ ਖੁੱਲੀਆਂ ਹੋਈਆਂ। ਆਖਿਰ ਕੀ ਕਾਰਨ ਹੈ ਕਿ ਰਮਨ ਅਰੋੜੇ ਨੂੰ ਅੰਦਰ ਵੀ ਕਰ ਦਿੱਤਾ ਗਿਆ? ਕਿਹਾ ਗਿਆ ਕਿ ਕਰਪਸ਼ਨ ਹੈ ਜਿਹੜਾ ਰਮਨ ਅਰੋੜਾ ਫੈਲਾ ਰਿਹਾ, ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਜਿਹੜਾ ਕਰਪਸ਼ਨ ਫੈਲਾ ਕੇ ਗਿਆ, ਉਸ ਚੀਜ਼ ਨੂੰ ਜਿਹੜਾ ਹਜੇ ਤੱਕ ਵੀ ਬੰਦ ਨਹੀਂ ਕੀਤਾ ਗਿਆ। ਸੋ ਦੁਕਾਨ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਿੰਦੇ ਆ। ਤੁਹਾਨੂੰ ਦੱਸ ਦਈਏ ਕਿ ਇਹ ਦੁਕਾਨ ਜਿਹੜੀ ਹੈ ਭਾਂਡੇ ਬਾਜ਼ਾਰ ਦੇ ਜਿਹੜੀ ਵਿੱਚ ਪੈਂਦੀ ਹੈ। ਤਸਵੀਰਾਂ ਦੁਕਾਨ ਦੀਆਂ ਬਾਹਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਸੋ ਇੱਕ ਤਰਪਾਲ ਲਗਾਈ ਹੋਈ ਹੈ, ਤਰਪਾਲ ਲਗਾ ਕੇ ਜਿਹੜਾ ਅੰਦਰ ਹੈ ਇਹ ਲਾਟਰੀ ਦਾ ਕੰਮ ਕੀਤਾ ਜਾ ਰਿਹਾ। ਫਿਰ ਇੱਕ ਵਾਰੀ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜੇ ਸੂਤਰਾਂ ਦੀ ਖਬਰਾਂ ਮੰਨੀਏ ਤੇ ਜਦੋਂ ਸਾਡੇ ਵੱਲੋਂ ਪਹਿਲੇ ਖਬਰਾਂ ਇਹ ਪ੍ਰਕਾਸ਼ਿਤ ਕੀਤੀਆਂ ਗਈਆਂ ਸੀਗੀਆਂ ਤੇ ਸਾਫ਼ ਤੌਰ ਦੇ ਉੱਤੇ ਜ਼ਾਹਿਰ ਹੋ ਰਿਹਾ ਸੀਗਾ ਕਿ ਰਮਨ ਅਰੋੜਾ ਜਿਹੜਾ ਐਮਐਲਏ ਹੈ ਉਹ ਲਾਟਰੀ ਦਾ ਕੰਮ ਜਿਹੜਾ ਖੁਲਵਾ ਰਿਹਾ ਹੈ। ਹੁਣ ਹੈਰਾਨਗੀ ਵਾਲੀ ਗੱਲ ਤੇ ਇਹ ਹੈ ਕਿ ਰਮਨ ਅਰੋੜਾ ਜੇਲ੍ਹ ਦੇ ਅੰਦਰ ਵੀ ਚਲ ਗਿਆ, ਉਸ ਦੇ ਬਾਵਜੂਦ ਵੀ ਜਿਹੜੇ ਕੰਮ ਆਖਿਰਕਾਰ ਇਹ ਕਿਉਂ ਖੁੱਲੇ ਨੇ? ਕਿ ਸਰਕਾਰ ਵੱਲੋਂ ਸਿਰਫ ਇੱਕ ਪਬਲਿਕ ਸਟੰਟ ਖੇਲਿਆ ਗਿਆ ਸੀਗਾ ਕਿ ਜਿਹੜੀ ਸਰਕਾਰ ਹੈ ਬਹੁਤ ਇਮਾਨਦਾਰ ਹੈ, ਇਸ ਕਰਕੇ ਉਹਨਾਂ ਨੇ ਆਪਣਾ ਐਮਐਲਏ ਹੀ ਜਿਹੜਾ ਅੰਦਰ ਕਰ ਦਿੱਤਾ? ਪਰ ਦੁਕਾਨਾਂ ਜਿਹੜੀਆਂ ਇਹ ਕੁਝ ਹੋਰ ਹੀ ਜਿਹੜੀ ਤਸਵੀਰਾਂ ਜਿਹੜੀਆਂ ਬਿਆਨ ਕਰ ਰਹੀਆਂ, ਜਿਹਦੇ ਵਿੱਚ ਦੋ ਨੰਬਰ ਦਾ ਕੰਮ ਜਿਹੜਾ ਆ ਸ਼ਰੇਆਮ ਜਿਹੜਾ ਇੱਥੇ ਚੱਲ ਰਿਹਾ। ਹੈਰਾਨਗੀ ਵਾਲੀ ਗੱਲ ਹੈ ਕਿ ਸਰਕਾਰ ਵੱਲੋਂ ਇੱਕ ਐਮਐਲਏ ਨੂੰ ਜਿਹੜਾ ਅਰੈਸਟ ਕਰ ਲਿੱਤਾ ਗਿਆ, ਵਿਜੀਲੈਂਸ ਵੱਲੋਂ ਵੀ ਅਰੈਸਟ ਕੀਤਾ ਗਿਆ, ਹੋਰ ਵੀ ਕਾਫੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਹਮਣੇ ਆਈਆਂ, ਇਨਲੀਗਲ ਜ਼ਮੀਨਾਂ ਜਿਹੜੀਆਂ ਪ੍ਰਾਪਰਟੀਆਂ ਆ ਉਹ ਵੀ ਸਾਹਮਣੇ ਆਈਆਂ। ਪਰ ਉੱਥੇ ਹੀ ਹੈਰਾਨਗੀ ਵਾਲੀ ਗੱਲ ਹੈ ਕਿ ਜਿਹੜੇ ਦੋ ਨੰਬਰ ਦੇ ਕਾਲੇ ਕਾਰੋਬਾਰ ਜਿਹੜੇ ਆ ਰਮਨ ਅਰੋੜੇ ਵੱਲੋਂ, ਜੋ ਕਿ ਸੂਤਰ ਦੱਸਦੇ ਆ ਰਮਨ ਅਰੋੜੇ ਵੱਲੋਂ ਸ਼ੁਰੂ ਕਰਵਾਏ ਗਏ ਸੀਗੇ, ਉਹ ਜਿਹੜੇ ਆ ਹਾਲੇ ਤੱਕ ਕਿਉਂ ਨਹੀਂ ਬੰਦ ਕਰਵਾਏ ਗਏ? ਸੋ ਤਸਵੀਰਾਂ ਇੱਕ ਵਾਰੀ ਫਿਰ ਦੁਕਾਨ ਦੀਆਂ ਦਿਖਾਉਂਦੇ ਆ ਕਿ ਧੜੱਲੇ ਦੇ ਨਾਲ ਸ਼ਰੇਆਮ ਬਾਜ਼ਾਰ ਦੇ ਵਿੱਚ ਕਿਸ ਤਰ੍ਹਾਂ ਦੋ ਨੰਬਰ ਦਾ ਜਿਹੜਾ ਇੱਥੇ ਕੰਮ ਕੀਤਾ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਗਿਆਰਾਂ ਰੁਪਏ ਦੀ ਇਹ ਪਰਚੀ ਦੱਸਦੇ ਦੱਸਦੇ ਆ, ਉਹ ਵੀ ਸਾਰੇ ਇੱਕ ਵਾਰੀ ਪੁੱਛ ਲੈਂਦੇ ਆ। ਕਿੰਨੇ ਦੀ ਭਾਜੀ, ਕਿੰਨੇ ਦਾ ਨੰਬਰ ਲਿਖਿਆ ਜਾਂਦਾ?
ਇਹ ਗਿਆਰਾਂ ਦਾ ਲਿਖਿਆ।
ਤੇ ਜੇ ਬੰਦਾ ਜਿੱਤ ਜਾਵੇ ਤੇ ਕਿੰਨੇ ਪੈਸੇ ਮਿਲਦੇ ਆ?
ਸੌ ਮਿਲਦਾ।
ਗਿਆਰਾਂ ਰੁਪਏ ਲੈ ਕੇ ਮਤਲਬ ਸੌ ਤੁਸੀਂ ਦਿੰਦੇ ਹੋ, ਹਨਾ? ਇਹ ਨੁਕਸਾਨ ਵਾਲਾ ਕੰਮ ਨਹੀਂ ਹੈਗਾ?
ਇਹ ਤਾਂ ਨੁਕਸਾਨ ਵਾਲਾ ਹੀ ਆ।
ਤਾਂ ਵੀ ਕਰੀ ਜਾਂਦੇ, ਤਾਂ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਆਪਣੀ ਮਰਜ਼ੀ ਨਾਲ ਨੰਬਰ ਕੱਢਦੇ ਆ।
ਭਾਜੀ ਦੇਖੋ, ਸਭ ਸਭ ਕੁਝ ਤਾਂ ਸਭ ਨੂੰ ਪਤਾ ਹੈ ਕੀ ਨਿਗਾ ਕੀ ਨਿਗਾ, ਉਹ ਤਾਂ ਸਾਰਿਆਂ ਨੂੰ ਪਤਾ, ਠੀਕ ਹੈ ਨਾ।
ਮਤਲਬ ਕਿਤੇ ਨਾ ਕਿਤੇ ਫਿਰ ਇਹੀ ਚੀਜ਼ ਆ ਨਾ।
ਆਪਣਾ ਵਰਕਰ ਦਾ ਵਰਕਰ ਦਾ ਰੋਲ ਵਿੱਚ ਕੀ ਹੈ? ਕੁਛ ਨਹੀਂ, ਵਰਕਰ ਤਾਂ ਆਪਣਾ ਬੈਠੇ
ਵਰਕਰ ਦਾ ਤੇ ਦੇਖੋ ਭਾਜੀ ਰੋਲ ਇਹ ਆ ਕਿ ਵਰਕਰ ਸੇ ਸਾਨੂੰ ਦੱਸਦਾ ਆ ਕਿ ਕਿਹਦੀ ਚੀਜ਼ ਆ, ਕਿਹਦੀ ਨਹੀਂ ਆ, ਕਿਹਦੀ ਦੁਕਾਨਾਂ, ਕਿਹਦੀ ਨਹੀਂ।
ਉਹ ਤੁਹਾਨੂੰ ਵੀ ਮੈਂ ਤਾਂ ਉਹੀ ਭਾਜੀ ਤੁਹਾਨੂੰ ਕਹਿੰਦਾ ਕਿ ਆਪਾਂ ਤਾਂ ਸਾਫ਼ ਦੱਸਤਾ।
ਇਸ ਤੋਂ ਇਲਾਵਾ ਤੇ ਅਸੀਂ ਪਹਿਲੇ ਹੀ ਕਹਿ ਦਿੱਤਾ ਕਿ ਤੁਸੀਂ ਕੰਮ ਕਰਦੇ ਹੋ, ਉਹ 'ਚ ਕੋਈ ਚੱਕਰ ਨਹੀਂ, ਹੈ ਨਾ?
ਹਾਂ, ਬਿਲਕੁਲ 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 ਬਿਲਕੁਲ।
ਹੁਣ ਮੈਨੂੰ ਇੱਕ ਗੱਲ ਦੱਸੋ ਭਾਜੀ, ਗਿਆਰਾਂ ਗਿਆਰਾਂ ਰੁਪਏ ਲੈ ਕੇ ਇਹ ਪਰਚੀਆਂ ਕੱਢਦੇ, ਇੱਕ ਇੱਕ ਨੰਬਰ ਕੱਢਦੇ ਆ, ਜੇ ਕੋਈ ਜਿੱਤ ਜਾਵੇ ਤਾਂ ਉਹਨੂੰ ਸੌ ਰੁਪਏ ਦਿੰਦੇ ਆ। ਜਿਹੜਾ ਆਪ ਬੰਦਾ ਗਿਆਰਾਂ ਰੁਪਏ ਇਕੱਠੇ ਕਰਨ ਡਿਆ ਉਹ ਸੌ ਕਿੱਥੋਂ ਦੇ ਦੇਗਾ?
ਹੁਣ ਦੱਸੋ ਜੀ, ਇਹਦੀ ਗਲਤੀ ਸਾਡੀ ਦੱਸੋ ਕੀ ਹੈ? ਅਸੀਂ ਤਾਂ ਵਰਕਰ ਤੁਹਾਨੂੰ ਬੈਠੇ ਹੋਏ ਕੰਮ।
ਨਹੀਂ ਨਹੀਂ, ਮੈਂ ਵੈਸੇ ਇੱਕ ਨੌਲੇਜ ਦੀ ਗੱਲ ਕਰ ਰਿਹਾ। ਜਿਹੜਾ ਗਿਆਰਾਂ ਰੁਪਏ ਆਪ ਮੰਗਣ ਡਿਆ ਦੁਕਾਨ ਖੋਲ ਕੇ, ਰੁਪਈਆ ਰੁਪਈਆ ਦਾ ਮੁਹਤਾਜ ਆ, ਗਿਆਰਾਂ ਰੁਪਏ ਮੰਗਣ ਡਿਆ ਤੇ ਉਹ ਕਹਿੰਦਾ ਮੈਂ ਸੌ ਰੁਪਏ ਦਊਂਗਾ, ਉਹ ਕਿੱਥੋਂ ਦੇ ਦੇਗਾ?
ਕੀ ਕਹਿ ਸਕਦੇ ਹੋ ਆਪਾਂ ਤਾਂ ਇਸ ਕੁਛ ਨਹੀਂ ਕਹਿ ਸਕਦੇ।
ਕੋਈ ਸਰਕਾਰ ਵੱਲੋਂ ਚਲਾਈ ਗਈ ਹੈ ਇਹ?
ਨਹੀਂ, ਸਰਕਾਰ ਵੱਲੋਂ ਤਾਂ ਕੋਈ ਨਹੀਂ ਗੀ, ਇਹ ਤਾਂ ਤੁਹਾਨੂੰ ਪਤਾ ਹੀ ਹੁਣ ਜਿਹਦੇ ਸੈਟਿੰਗ ਦੇ ਹਿਸਾਬ ਨਾਲ ਜੋ ਵੀ ਚੱਲਦਾ ਆਪਣਾ।
ਸੋ ਤੁਸੀਂ ਦੇਖ ਸਕਦੇ ਹੋ ਕਿ ਸੈਟਿੰਗ ਦੇ ਹਿਸਾਬ ਦੇ ਨਾਲ, ਇਹਨਾਂ ਦੇ ਕਹਿਣ ਦੇ ਮੁਤਾਬਿਕ ਫਿਰ ਉਹੀ ਗੱਲ ਕਰਦੇ ਆ ਕਿ ਸੈਟਿੰਗ ਦੇ ਹਿਸਾਬ ਦੇ ਨਾਲ ਜਿੱਥੇ ਇਹਨਾਂ ਨੇ ਕਿਹਾ ਕਿ ਕੰਮ ਜਿਹੜੇ ਸਾਰੇ ਚੱਲਦੇ ਆ, ਆਖਿਰਕਾਰ ਇਹ ਸੈਟਿੰਗ ਕਰਨ ਵਾਲਾ ਰਮਨ ਅਰੋੜਾ ਦੇ ਅੰਦਰ ਚੱਲ ਗਿਆ। ਹੁਣ ਜਿਹੜਾ ਉੱਤੇ ਬਾਦਸ਼ਾਹ ਆ ਉਹ ਕੌਣ ਹੈ? ਵੱਡੇ ਸਵਾਲ ਜਿਹੜੇ ਆ ਜਿਹੜੇ ਖੜੇ ਹੋ ਰਹੇ ਆ। ਲਗਾਤਾਰ ਡੀਜੀਪੀ ਪੰਜਾਬ ਵੱਲੋਂ ਵੀ ਜਿਹੜਾ ਬਾਰ-ਬਾਰ ਇਹ ਜਿਹੜੀਆਂ ਚੀਜ਼ਾਂ ਦੱਸੀਆਂ ਜਾ ਰਹੀਆਂ ਕਿ ਜਿਹੜੇ ਨਸ਼ੇ ਆ ਉਹ ਵੀ ਜਿਹੜੇ ਬੰਦ ਕਰ ਦਿੱਤੇ ਜਾਣਗੇ, ਰਿਸ਼ਵਤਖੋਰੀ ਜਿਹੜੀ ਬੰਦ ਕਰ ਦਿੱਤੀ ਜਾਏਗੀ, ਪਰ ਜਿਹੜੀਆਂ ਇਹ ਦੁਕਾਨਾਂ ਖੁੱਲੀਆਂ ਇਹ ਕੁਝ ਹੋਰ ਹੀ ਜਿਹੜੀਆਂ ਤਸਵੀਰਾਂ ਜਿਹੜੀਆਂ ਜ਼ਾਹਿਰ ਕਰ ਰਹੀਆਂ, ਜਿਹਦੇ ਵਿੱਚ ਸਾਫ਼ ਤੌਰ ਤੇ ਪਤਾ ਲੱਗ ਰਿਹਾ ਕਿ ਦੋ ਨੰਬਰ ਦੇ ਜਿਹੜੇ ਕੰਮ ਆ ਉਹ ਬੰਦ ਹੋਏ ਕਿ ਨਹੀਂ ਹੋਏ। ਸੋ ਆਪਣੇ ਹੀ ਇਹਨਾਂ ਦੇ ਮੁਲਾਜ਼ਮ ਜਿਹੜੇ ਆ, ਡੀਜੀਪੀ ਦੇ ਆਪਣੇ ਮੁਲਾਜ਼ਮ ਆਪਣੇ ਡੀਜੀਪੀ ਦੀ ਅੱਖਾਂ ਦੇ ਉੱਤੇ ਜਿਹੜਾ ਆ ਕਾਲੇ ਰੰਗ ਦਾ ਪਰਦਾ ਪਾ ਕੇ ਬੈਠੇ ਆ, ਕੁਝ ਉਹਨਾਂ ਨੂੰ ਦੱਸ ਨਹੀਂ ਰਹੇ ਕਿ ਕਿੱਥੇ ਕਾਲੇ ਕਾਰੋਬਾਰ ਚੱਲ ਰਿਹਾ ਤੇ ਆਪ ਜਿਹੜੇ ਆ ਵੱਡੇ ਪੱਧਰ ਤੇ ਜਿਹੜੇ ਪੈਸੇ ਇਹਨਾਂ ਵੱਲੋਂ ਖਾ ਹੋ ਰਹੇ ਆ। ਜੇ ਪੈਸੇ ਨਹੀਂ ਖਾ ਹੋ ਰਹੇ ਤੇ ਆਖਿਰਕਾਰ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇਹ ਕਾਰਵਾਈ ਕਿਉਂ ਨਹੀਂ ਕਰਦਾ? ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜੇ ਜਲੰਧਰ ਦੇ ਪੁਲਿਸ ਕਮਿਸ਼ਨਰ ਨੇ ਮੈਡਮ ਧਨਪ੍ਰੀਤ ਕੌਰ, ਉਹ ਕਿੰਨੀ ਜਲਦੀ ਇਸ ਤਰ੍ਹਾਂ ਦੇ ਕਰਿੰਦਿਆਂ ਦੇ ਉੱਤੇ ਜਿਹੜੀ ਹੈ ਕਾਰਵਾਈ ਕਰਦੇ ਆ ਤੇ ਹੋਰ ਜਿਹੜੀਆਂ ਚੀਜ਼ਾਂ ਸਾਹਮਣੇ ਆਣਗੀਆਂ ਕਿ ਐਮਐਲਏ ਨੇ ਦੋ ਨੰਬਰ ਦੇ ਹੋਰ ਜਿਹੜੇ ਕਾਰੋਬਾਰ ਕਿਹੜੇ ਇੱਥੇ ਖੁਲਵਾ ਕੇ ਰੱਖੇ ਆ, ਇਹ ਵੀ ਜਿਹੜੀ ਹੈ ਦੇਖਣ ਵਾਲੀ ਵੱਡੀ ਗੱਲ ਹੋਏਗੀ। ਸੋ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।